ਗੋਬਿੰਦਾ।
ਜੈ ਗੋਬਿੰਦਾ।
ਅੱਜ ਤੁਸੀਂ ਸਾਰੇ ਸਾਡੇ ਪ੍ਰੈਸ ਦੇ ਭਰਾ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਵਿਜੇ ਜੀ ਹੈ, ਔਰ ਉਸ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਸਾਡੇ ਚੇਅਰਮੈਨ ਸਾਹਿਬ ਨੇ ਫੋਨ ਦੇ ਉੱਪਰ ਆਪਣੀ ਸਟੇਟਮੈਂਟ ਦਿੱਤੀ ਹੈ, ਸ਼ਾਇਦ ਤੁਸੀਂ ਲੋਕਾਂ ਨੇ ਰਿਕਾਰਡ ਕਰ ਹੀ ਲਈ ਹੋਵੇਗੀ। ਤੇ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ
ਸਰ, ਸਾਹਮਣੇ।
ਕਿ ਜਿਹੜੀਆਂ ਰੱਥ ਯਾਤਰਾ ਦੋ ਨਿਕਲਣ ਦਾ ਇੱਕ ਗੇਮ ਬਣੀ ਸੀ ਜਾਂ ਇੱਕ ਮਾਹੌਲ ਬਣ ਗਿਆ ਸੀਗਾ, ਅਸੀਂ ਸਾਰੇ ਨੇ ਬੜੇ ਦਿਨਾਂ ਤੋਂ ਇਸ ਚੀਜ਼ ਤੇ ਚੱਲ ਰਹੇ ਸੀ ਕਿ ਇਸ ਚੀਜ਼ ਦੇ ਉੱਤੇ ਕੋਈ ਇਹਦਾ ਹੱਲ ਨਿਕਲੇ। ਅਸੀਂ ਸਾਰੇ ਸਨਾਤਨੀ ਹੈ, ਹਿੰਦੂ ਧਰਮ ਨੂੰ ਮੰਨਣ ਵਾਲੇ ਹੈ ਔਰ ਉਸ ਭਗਵਾਨ ਦੀ ਦੋਨੇ ਟਾਈਮ ਹੱਥ ਜੋੜ ਕੇ ਪੂਜਾ ਕਰਦੇ ਹੈ। ਇਹ ਬਹੁਤ ਵੱਡੇ ਪ੍ਰਭੂ ਸਾਡੇ ਕੋਲ ਆ ਰਹੇ ਸੀਗੇ, ਚਲੋ ਹੁਣ ਵੀ ਆ ਰਹੇ, ਸ਼ਹਿਰ ਦੇ ਵਿੱਚ ਹੀ ਆ ਰਹੇ, ਚਾਹੇ ਉਧਰ ਆ ਰਹੇ ਇੱਧਰ ਆ ਰਹੇ, ਕੋਈ ਫਰਕ ਨਹੀਂ। ਤੇ ਅਸੀਂ ਇੱਕ ਸਨਾਤਨ ਦੇ ਨਾਮ ਤੇ, ਸਨਾਤਨ ਦੀ ਰਿਸਪੈਕਟ ਦੇ ਉੱਤੇ ਔਰ ਲੋਕਾਂ ਦੀਆਂ ਸਾਰਿਆਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਸਾਡੀ ਸਾਰੀ ਕੋਰ ਕਮੇਟੀ ਨੇ ਡਿਸੀਜਨ ਲਿੱਤਾ ਹੈ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਉਹਨਾਂ ਨੇ ਦੱਸ ਚੁੱਕੇ ਹੈ, ਮੈਂ ਉਹੀ ਰਿਪੀਟ ਕਰ ਰਿਹਾ। ਤੇ ਨਾਲ ਸਾਡੇ ਕੋ ਚੇਅਰਮੈਨ ਵਿਜੇ ਬਵੇਜਾ ਜੀ ਬੈਠੇ ਹੈ, ਸੰਜੇ ਜੀ ਬੈਠੇ ਹੈ, ਅਮਿਤ ਜੀ ਬੈਠੇ ਹੈ, ਰਿੰਕੂ ਜੀ ਬੈਠੇ ਹੈ, ਬਿੱਟੂ ਜੀ ਬੈਠੇ ਹੈ, ਕਿ ਅਸੀਂ ਆਪਣੀ 22 ਤਰੀਕ ਦੀ ਜਿਹੜੀ ਭਗਵਾਨ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਸੀਗੀ, ਉਹਨੂੰ ਅਸੀਂ ਸਥਗਿਤ ਕਰ ਰਹੇ ਹਾਂ। ਰਥ ਯਾਤਰਾ ਇੱਕੋ ਹੀ ਨਿਕਲੇ, ਇਹਦੇ ਵਿੱਚ ਸਨਾਤਨ ਦੀ ਸ਼ਾਨ ਹੈ, ਧਰਮ ਦੀ ਸ਼ਾਨ ਹੈ ਔਰ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਦੀ। ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ। ਜੋ ਕੋਈ ਅੱਛਾ ਕਰੇਗਾ ਭਗਵਾਨ ਨੂੰ ਅੱਛਾ ਕਰੇਗਾ, ਜੋ ਕੋਈ ਬੁਰਾ ਕਰਦਾ ਭਗਵਾਨ ਬੁਰਾ ਕਰੇਗਾ। ਅਸੀਂ ਇਸ ਚੱਕਰਾਂ 'ਚ ਨਹੀਂ ਪੈਣਾ। ਜੋ ਸਾਡੀ ਸਭ ਨੂੰ ਸ਼ੁਭਕਾਮਨਾਵਾਂ, ਜਿਹੜੀ ਦੂਸਰੀ ਰਥ ਯਾਤਰਾ ਹੈ, ਉਹਨਾਂ ਨੂੰ ਸਾਡੀ ਸ਼ੁਭਕਾਮਨਾਵਾਂ। ਸਾਡਾ ਕਿਸੇ ਨਾਲ ਕੋਈ ਵਿਵਾਦ ਨਹੀਂ ਔਰ ਅਸੀਂ ਆਪਣੀ 22 ਤਰੀਕ ਦੀ ਰਥ ਯਾਤਰਾ ਨੂੰ ਸਥਗਿਤ ਕਰ ਰਹੇ ਹਾਂ।
ਸਰ, ਚੇਅਰਮੈਨ ਨਾਲ ਗੱਲ ਹੋਈ ਸਰ, ਦੁਬਾਰਾ ਗੱਲ ਕਰਾ ਸਕਦੇ ਹੋ?
ਨਹੀਂ, ਚੇਅਰਮੈਨ ਸਾਹਿਬ ਨੇ ਕਿਤੇ ਬੈਠੇ ਆ ਮੀਟਿੰਗ 'ਚ, ਉੱਥੋਂ ਬਾਹਰ ਆ ਕੇ ਤੁਹਾਨੂੰ ਉਹਨਾਂ ਨੇ ਫੋਨ ਦੇ ਉੱਤੇ ਸਭ ਨੂੰ ਦੱਸਿਆ ਤੇ ਲਾਈਵ ਤੁਸੀਂ ਰਿਕਾਰਡਿੰਗ ਕਰੀ ਲਈ ਹੈ।
ਹਾਂਜੀ। ਜੀ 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 ਜੀ। ਹਾਂਜੀ ਹਾਂਜੀ
ਹਾਂਜੀ,
ਤੇ ਫਿਰ ਜੀ ਤੁਹਾਡਾ ਪੂਰੇ ਦਾ ਸਮਰਥਨ ਰਹੇਗਾ ਦੂਸਰੀ ਯਾਤਰਾ ਨੂੰ ਇੱਕ ਧਰਮ ਦੇ ਨਾਂ ਤੇ?
ਸਾਡਾ ਹਿੰਦੂ ਵਿੱਚ ਹਰ ਚੀਜ਼ ਨੂੰ ਸਮਰਥਨ ਹੈ ਜੀ।
ਠੀਕ ਹੈ, ਧੰਨਵਾਦ।
ਵਿਜੇ ਬਾਬੂ ਜੀ, ਮਾੜਾ ਜਿਹਾ ਦੋ ਲਾਈਨਾਂ।
ਵਿਜੇ ਬਵੇਜਾ ਜੀ ਕੋ ਚੇਅਰਮੈਨ ਸਾਡੇ ਨਾਲ ਹੈ ਔਰ ਮੋਬਾਈਲ ਦੇ ਉੱਤੇ ਤੁਸੀਂ ਸਾਡੇ ਚੇਅਰਮੈਨ ਸਾਹਿਬ ਦੀ ਗੱਲ ਸੁਣ ਲਈ ਹੈ। ਔਰ ਬਾਕੀ ਮਨੋਜ ਢਾਂਡਾ ਜੀ ਜਿਹੜੇ ਸਾਡੇ ਕੋਰ ਕਮੇਟੀ ਦੇ ਮੁੱਖ ਮਹਿਮਾਨ ਹੈ ਔਰ ਮੈਂਬਰਸ ਹੈ, ਔਰ ਸਾਡੇ ਬਿੱਟੂ ਗੁੰਬਰ ਜੀ, ਰਿੰਕੂ ਪਾਇਲਟ ਜੀ ਔਰ ਅਮਿਤ ਜੀ ਔਰ ਹੋਰ ਸਾਹਿਬਾਨ ਵੀ ਸਾਡੇ ਨਾਲ ਹੀ ਹੈ। ਤੇ ਬਾਕੀ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਦੋ ਰਥ ਯਾਤਰਾ ਦਾ ਜਿਹੜਾ ਕਸ਼ਮਕਸ਼ ਚੱਲ ਰਿਹਾ ਸੀ, ਉਹਦਾ ਡਿਸੀਜਨ ਸਾਡੇ ਚੇਅਰਮੈਨ ਸਾਹਿਬ ਨੇ ਬਹੁਤ ਵਧੀਆ ਲਿੱਤਾ ਹੈ, ਜਿਹਦੇ ਵਿੱਚੋਂ 15 ਤਰੀਕ ਦੀ ਜਿਹੜੀ ਰਥ ਯਾਤਰਾ ਉਹਨਾਂ ਨੇ ਡਿਸਾਈਡ ਕੀਤੀ ਹੈ, ਉਹ ਰਥ ਯਾਤਰਾ ਦਾ ਆਗਮਨ ਹੋਏਗਾ ਤੇ ਅਸੀਂ 22 ਤਰੀਕ ਦੀ ਜਿਹੜੀ ਯਾਤਰਾ ਹੈਗੀ, ਉਹਨੂੰ ਅਸੀਂ ਸਥਗਿਤ ਕਰਦੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਐਜ਼ ਹਿੰਦੂ, ਐਜ਼ ਸਨਾਤਨੀ ਹੋਣ ਦੇ ਨਾਤੇ ਅਸੀਂ ਇਸ ਤਰੀਕੇ ਦੇ ਕਿਸੇ ਵੀ ਵਿਵਾਦ ਨੂੰ ਜਾਂ ਕਿਸੇ ਵੀ ਸਿਸਟਮ ਨੂੰ ਖੜਾ ਨਾ ਕਰਦੇ ਹੋਏ ਅਸੀਂ ਭਗਵਾਨ ਦਾ ਆਸ਼ੀਰਵਾਦ ਮੰਗਦੇ ਹਾਂ ਲੁਧਿਆਣਾ ਵਾਸੀਆਂ ਦਾ ਵੀ ਉਹ ਇਸ ਸਿਸਟਮ ਨੂੰ ਹੋਰ ਵੀ ਅੱਗੇ ਤੱਕ ਵਧਾਉਣ।
ਉਹਨਾਂ ਨੇ ਲੋਕਾਂ ਨੂੰ ਕਨਫਿਊਜ਼ਨ ਜਿਹੜੀ ਹੋ ਰਹੀ ਸੀ, ਤੁਸੀਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ
ਜੈ ਗੋਬਿੰਦਾ। ਅਸੀਂ ਬਹੁਤ ਜ਼ਿਆਦਾ ਇੱਕ ਹਫਤਾ ਹੋ ਗਿਆ ਕੋਸ਼ਿਸ਼ ਕਰਦੇ ਨੂੰ, ਉਹਨਾਂ ਨਾਲ ਵੀ, ਸਾਡੇ ਨਾਲ ਵੀ, ਨਾ ਉਹਨਾਂ ਦੀ ਕੋਈ ਕਸਰ ਰਹੀ, ਨਾ ਸਾਡੀ ਕੋਈ ਕਸਰ ਰਹੀ। ਕੁਝ ਸਿਸਟਮ ਇਸ ਤਰੀਕੇ ਦੇ ਹੋ ਜਾਂਦੇ ਨੇ ਵੀ ਜਦੋਂ ਭਗਵਾਨ ਨੇ ਰਥ ਯਾਤਰਾ ਇੱਕ ਤੇ ਆਣਾ ਹੈ, ਉਹ ਦੋ ਤੇ ਕਿਵੇਂ ਆਣਗੇ? ਤਾਂ ਸਾਨੂੰ ਇਹ ਸੋਚਣ ਦਾ ਵਿਚਾਰ ਮਿਲਿਆ ਔਰ ਸਾਨੂੰ ਇਸ ਚੀਜ਼ ਦਾ ਅਵਸਰ ਮਿਲਿਆ ਵੀ ਅਸੀਂ ਆਪਣੀ ਯਾਤਰਾ ਨੂੰ ਸਥਗਿਤ ਕਰ ਲਈਏ ਤੇ ਜਿਹੜੀ ਯਾਤਰਾ ਆ ਰਹੀ ਹੈ ਲੁਧਿਆਣੇ ਦੇ ਵਿੱਚ, ਉਹ ਪੂਰੇ ਹਰਸ਼ੋਲਾਸ ਨਾਲ ਆਵੇ, ਜਿਹਦਾ ਕਿ ਅਸੀਂ ਸਾਰੇ ਲੋਕ ਉਹਦਾ welcome ਕਰੀਏ।
ਦਾ ਅੱਜ ਦੀ ਜੋ ਮੀਟਿੰਗ ਹੈ, ਸਾਡੀ ਕੋਰ ਕਮੇਟੀ ਨੇ ਜੋ ਡਿਸੀਜਨ ਲਿਆ, ਸਿਰਫ ਇਸ ਤੋਂ ਲਿਆ ਕਿ ਸਾਰੇ ਸ਼ਹਿਰ ਤੋਂ ਪਿਛਲੇ 4 ਦਿਨ ਤੋਂ ਹੀ ਫੋਨ ਆ ਰਹੇ ਸੀ। ਦੋ ਰੱਥ ਯਾਤਰਾ ਦਾ ਮਤਲਬ ਹੈ ਕਿ ਤੁਸੀਂ ਦੁਕਾਨਦਾਰੀ ਕਰ ਰਹੇ ਹੋ। ਦੁਕਾਨਦਾਰੀ ਅਸੀਂ ਨਹੀਂ ਕਰਨੀ, ਨਾ ਸਾਡੀ ਦੁਕਾਨਦਾਰੀ ਹੈ। ਅਸੀਂ ਭਗਵਾਨ ਨੂੰ ਬੜੀ ਸ਼ਰਧਾ ਨਾਲ ਲਿਆ ਰਹੇ ਸੀ, ਜੋ ਸਾਡਾ ਮਤਲਬ ਸੀਗਾ। ਬਟ ਜੋ ਪੋਜੀਸ਼ਨ ਬਣ ਗਈ ਕਿ ਦੋ ਦੋ ਰੱਥ ਯਾਤਰਾਵਾਂ, ਸਾਰਾ ਸ਼ਹਿਰ ਇਹ ਗੱਲ ਕਰ ਰਿਹਾ ਕਿ ਜੋ ਕਿ ਬਿਲਕੁਲ ਗਲਤ ਹੈ। ਤੁਸੀਂ ਦੁਕਾਨਦਾਰੀਆਂ ਨਾ ਬਣਾਓ ਧਰਮ ਦੇ ਨਾਂ ਤੇ। ਇੱਕ ਰੱਥ ਯਾਤਰਾ 22 ਦੀ ਹੋਈ ਸੀ, ਠੀਕ ਸੀ, ਪਰ ਜਦੋਂ ਦੂਸਰੀ ਪਾਰਟੀ ਆ ਕੇ ਖੜੀ ਹੋ ਗਈ, ਸਾਡਾ ਕੋਈ ਉਹਦੇ ਨਾਲ ਧਾਰਮਿਕ ਕੋਈ ਮਤਭੇਦ ਕਿਸੇ ਨਾਲ ਨਹੀਂ, ਕੋਈ ਪਰਿਵਾਰਿਕ, ਕੋਈ ਵਪਾਰਿਕ ਮਤਭੇਦ ਉਹ ਇੱਕ ਅਲੱਗ ਚੀਜ਼ ਕਿਸੇ ਨਾਲ ਵੀ ਹੋਣਗੇ। ਭਗਵਾਨ ਦੇ ਨਾਂ ਤੇ ਕੋਈ ਮਤਭੇਦ ਨਹੀਂ ਸੀ, ਪਰ ਜੋ ਚੀਜ਼ ਖੜੀ ਕੀਤੀ ਗਈ, ਅਸੀਂ ਭਗਵਾਨ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਣਾ। ਭਗਵਾਨ ਇੱਕ ਹੀ ਹੈ, ਇੱਕ ਹੀ ਰਹਿਣਗੇ, ਸਭ ਦੇ ਭਗਵਾਨ ਹੈ। ਜੋ ਠੀਕ ਹੈ, ਸਾਡੀ ਕੋਰ ਕਮੇਟੀ ਨੇ ਫੈਸਲਾ ਲਿਆ, ਠੀਕ ਹੈ ਜੀ, 22 ਦੀ ਯਾਤਰਾ ਸਥਗਿਤ ਕਰ ਰਹੀ।
ਕਾਰਨ ਕੀ ਸਮਝਦੇ ਹੋ? ਕਿਉਂਕਿ ਤੁਹਾਡੀ ਪਹਿਲਾਂ ਹੀ ਡੇਟ ਅਨਾਉਂਸ ਸੀਗੀ ਤੇ ਸਾਰਾ
ਸਾਡੀ ਡੇਟ 2.5 ਮਹੀਨੇ ਪਹਿਲੇ ਅਨਾਉਂਸ ਸੀ, ਲੇਕਿਨ ਸੰਡੇ ਨੂੰ ਕਿਸੇ ਹੋਰ ਨੇ ਡੇਟ ਅਨਾਉਂਸ ਕਰਤੀ, ਜੋ ਕਿ ਬਿਲਕੁਲ ਗਲਤ ਹੈ। ਧਰਮ ਦੇ ਨਾਂ ਤੇ ਦੋ ਫਾੜ ਕਰਨ ਵਾਲੀ ਗੱਲ ਹੈ ਸਾਰੇ ਸ਼ਹਿਰ ਨੂੰ, ਜੋ ਕਿ ਨਹੀਂ ਕਰਨਾ ਚਾਹੀਦਾ।
ਦੇਖੋ, ਰੱਥ ਯਾਤਰਾ ਜਿਹੜੀਆਂ ਦੋ ਨਿਕਲਣੀਆਂ ਸੀ, ਸਾਡੇ ਸਨਾਤਨ ਧਰਮ ਦਾ ਇੱਕੋ ਹੀ ਮਕਸਦ ਹੈ, ਚਾਹੇ ਦੋ ਨਿਕਲਣ ਤੇ ਚਾਹੇ ਨਿਕਲਣ 100, ਸਨਾਤਨ ਧਰਮ ਦਾ ਝੰਡਾ ਹਮੇਸ਼ਾ ਉੱਚੇ ਹੀ ਰਹਿਣਾ ਚਾਹੀਦਾ। ਮੈਂ ਤਾਂ ਕਿਹਾ ਸੀ ਉਸ ਦਿਨ, ਜਦੋਂ ਤੁਸੀਂ ਲੋਕਾਂ ਨੇ ਮੈਨੂੰ ਸਵਾਲ ਕੀਤਾ ਸੀ ਸਾਰੇ ਪ੍ਰੈਸ ਨੇ, ਕਿ ਇੱਕ ਹਫ਼ਤੇ 'ਚ ਦੋ ਯਾਤਰਾ, ਮੈਂ ਇੱਕ ਹਫ਼ਤੇ 'ਚ ਦੋ ਨਹੀਂ, ਚਾਹੇ ਤਿੰਨ ਨਿਕਲਣ, ਚਾਹੇ ਚਾਰ ਨਿਕਲਣ, ਜਿੰਨਾ ਸਾਡੇ ਸਨਾਤਨ ਧਰਮ ਦਾ ਪ੍ਰਚਾਰ ਹੋਊਗਾ, ਓਨਾ ਹੀ ਸਾਡਾ ਧਰਮ ਉੱਚਾ ਜਾਊਗਾ। ਲੇਕਿਨ ਅੱਜ ਕਿਸੇ ਕਾਰਨਵਸ਼ ਜੋ ਕਿ 22 ਤਰੀਕ ਵਾਲੀ ਯਾਤਰਾ ਉਹ ਕੈਂਸਲ ਕਰ ਦਿੱਤੀ ਗਈ ਹੈ। ਲੇਕਿਨ ਮੈਂ ਆਪਣੇ ਵੱਲੋਂ ਇਹ ਕਹਿੰਦਾ, ਜੋ ਵੀ ਸਾਡੇ ਸਨਾਤਨ ਧਰਮ ਦਾ ਕਿਸੇ ਵੀ ਤਰ੍ਹਾਂ ਦਾ ਮਜ਼ਾਕ ਉੱਠੇਗਾ, ਕੋਈ ਵੀ ਕੋਰ ਕਮੇਟੀ ਉਡਾਉਂਦੀ ਹੈ, ਅਸੀਂ ਕਿਸੇ ਵੀ ਕਮੇਟੀ ਦੇ ਨਾਲ 1% ਨਹੀਂ ਲਵਾਂਗੇ, ਚਾਹੇ 15 ਤਰੀਕ ਹੈ ਤੇ ਚਾਹੇ 22 ਤਰੀਕ ਹੈ।
ਮੀਟਿੰਗ ਰੱਖੀ ਗਈ ਸਰ, ਕੀ
ਅੱਜ ਦੀ ਮੀਟਿੰਗ ਦੇ ਵਿੱਚ ਇਹੀ ਕੋਰ ਕਮੇਟੀ ਨੇ ਏਜੰਡਾ ਲਿਆ ਵਾ ਕਿ ਜਿਹੜੀ 22 ਤਰੀਕ ਵਾਲੀ ਰੱਥ ਯਾਤਰਾ ਵਾ, ਉਹ ਕੈਂਸਲ ਕਰ ਦਿੱਤੀ ਗਈ ਹੈ। ਹੁਣ ਇਹਦੇ ਕਾਰਨ ਤਾਂ ਮੈਨੂੰ ਨਹੀਂ ਪਤਾ, ਇਹ ਤਾਂ ਜਿਹੜੇ ਮੇਨ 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 ਜਿਹੜੇ ਸਾਡੇ ਅਹੁਦੇਦਾਰ ਹੈ, ਉਹਨਾਂ ਨੂੰ ਪਤਾ ਹੋਊਗਾ ਵੀ ਵਿੱਚ ਕੀ ਕਾਲਾ ਤੇ ਕੀ ਪੀਲਾ ਹੈ।
ਪਰ ਕਿਤੇ ਇਹਨਾਂ ਪੋਸਟਾਂ ਪੈ ਗਈਆਂ ਸਾਰੇ ਪਾਸੇ ਵੀ ਦੋ ਯਾਤਰਾ ਨਿਕਲਣਗੀ, ਹੁਣ ਕੀ?
ਬੋਰਡ ਵੀ ਲਾ ਦਿੱਤੇ।
ਦੇਖੋ, ਮੈਂ ਤਾਂ ਹੁਣ ਤੱਕ ਵੀ ਕਹਿ ਰਿਹਾ ਵਾਂ, ਯਾਤਰਾ ਚਾਹੇ ਦੋ ਨਿਕਲਣ ਚਾਹੇ ਤਿੰਨ ਨਿਕਲੇ, ਓਨੇ ਮੇਰੇ ਧਰਮ ਦਾ ਪ੍ਰਚਾਰ ਹੋਊਗਾ।
ਬੋਰਡ ਵੀ ਲੱਗੇ ਸ਼ਹਿਰ ਚ ਪੂਰੇ।
ਲੇਕਿਨ ਹੁਣ ਵਿਚਲੀ ਗੱਲ ਦਾ ਮੈਨੂੰ ਨਹੀਂ ਪਤਾ, ਲੇਕਿਨ ਅਸੀਂ ਇਹ ਕਹਿੰਦੇ ਆ, ਚਲੋ ਪ੍ਰਭੂ ਆ ਰਹੇ ਆ, ਸਭ ਉਹਦੇ ਦਰਸ਼ਨ ਕਰਨ। ਲੇਕਿਨ ਮੈਂ ਆਪਣੇ ਵੱਲੋਂ ਕਹਿੰਦਾ ਵਾਂ, ਜਿਹੜਾ ਵੀ ਇਹੋ ਜਿਹਾ ਕੋਈ ਕੰਮ ਕਰਦਾ, ਮੈਂ ਕਿਸੇ ਵੀ ਸੰਸਥਾ ਨਾਲ ਨਹੀਂ ਆ, ਕਿਉਂਕਿ ਯਾਤਰਾ ਦੇਖੋ, ਸ਼ਿਵਰਾਤਰੀ ਮੌਸਮ ਵਿੱਚ ਜਦੋਂ ਹੁੰਦਾ ਸਾਡਾ, ਪਹਿਲਾਂ ਯਾਤਰਾ ਹੁੰਦੀ ਸੀ ਇੱਕ, ਉਸ ਤੋਂ ਬਾਅਦ ਦੋ ਹੋ ਗਈਆਂ। ਲੁਧਿਆਣੇ ਸ਼ਹਿਰ 'ਚ ਹਜ਼ਾਰਾਂ ਯਾਤਰਾ ਨਿਕਲਦੀਆਂ ਵਾ। ਧਰਮ ਦਾ ਜਿੰਨਾ ਪ੍ਰਚਾਰ ਹੁੰਦਾ ਵਾ, ਓਨਾ ਹੀ ਸਾਡੇ ਧਰਮ ਦਾ ਝੰਡਾ ਉੱਚਾ ਜਾਂਦਾ। ਲੇਕਿਨ ਵਿਚਲੀਆਂ ਗੱਲਾਂ ਹੁਣ ਇਹਨਾਂ ਨੂੰ ਪਤਾ, ਸਾਨੂੰ ਤਾਂ ਪਤਾ ਨਹੀਂ, ਲੇਕਿਨ ਮੈਂ ਕਿਸੇ ਵੀ ਯਾਤਰਾ ਦੇ ਨਾਲ ਬਿਲਕੁਲ ਨਹੀਂ ਹੈਗਾ।